ਕੈਨੇਡਾ ਇਮੀਗ੍ਰੇਸ਼ਨ ਦੋ ਹਜ਼ਾਰ ਛੱਬੀ, ਪੰਜਾਬੀਆਂ ਲਈ ਅੱਠ ਵੱਡੀਆਂ ਖੁਸ਼ਖਬਰੀਆਂ ਅਤੇ ਜ਼ਰੂਰੀ ਬਦਲਾਵ। ਮਾਤਾ-ਪਿਤਾ ਅਤੇ ਦਾਦਾ-ਦਾਦੀ ਲਈ ਪੀਆਰ। ਸਾਲ ਦੋ ਹਜ਼ਾਰ ਛੱਬੀ ਵਿੱਚ ਮਾਤਾ-ਪਿਤਾ ਅਤੇ ਦਾਦਾ-ਦਾਦੀ ਨੂੰ ਕੈਨੇਡਾ ਬੁਲਾਉਣ ਲਈ ਵੱਡਾ ਕੋਟਾ ਖੁੱਲ੍ਹਣ ਦੀ ਉਮੀਦ ਹੈ। ਸਰਕਾਰ ਪਰਿਵਾਰਕ ਮਿਲਾਪ ਨੂੰ ਤਰਜੀਹ ਦੇ ਰਹੀ ਹੈ ਅਤੇ ਅੰਦਾਜ਼ਾ ਹੈ ਕਿ ਲਗਭਗ ਵੀਹ ਹਜ਼ਾਰ ਤੋਂ ਵੱਧ ਨਵੀਆਂ ਅਰਜ਼ੀਆਂ ਨੂੰ ਸੱਦਾ ਦਿੱਤਾ ਜਾ ਸਕਦਾ ਹੈ। ਜਿਹੜੇ ਪੰਜਾਬੀ ਕੈਨੇਡਾ ਵਿੱਚ ਪੱਕੇ ਹੋ ਚੁੱਕੇ ਹਨ, ਉਹ ਹੁਣ ਤੋਂ ਹੀ ਆਪਣੇ ਦਸਤਾਵੇਜ਼ ਤਿਆਰ ਰੱਖਣ, ਤਾਂ ਜੋ ਕੋਟਾ ਖੁੱਲ੍ਹਦੇ ਹੀ ਅਪਲਾਈ ਕਰ ਸਕਣ। C R S ਸਕੋਰ ਵਿੱਚ ਗਿਰਾਵਟ ਅਤੇ ਸਟੂਡੈਂਟਸ ਲਈ ਰਾਹਤ। ਐਕਸਪ੍ਰੈਸ ਐਂਟਰੀ ਦੇ ਅਧੀਨ ਸਾਲ ਦੋ ਹਜ਼ਾਰ ਛੱਬੀ ਵਿੱਚ C R S ਸਕੋਰ ਵਿੱਚ ਕਮੀ ਆਉਣ ਦੀ ਸੰਭਾਵਨਾ ਹੈ। ਖਾਸ ਕਰਕੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਯਾਨੀ C E C ਅਤੇ ਕੈਟਾਗਰੀ ਬੇਸਡ ਡਰਾਅ, ਜਿਵੇਂ ਕਿ ਹੈਲਥ ਕੇਅਰ, ਟ੍ਰੇਡਸ ਅਤੇ ਸਟੈਮ ਵਿੱਚ ਸਕੋਰ ਪੰਜ ਸੌ ਤੋਂ ਹੇਠਾਂ ਆ ਸਕਦਾ ਹੈ। ਇਹ ਉਹਨਾਂ ਪੰਜਾਬੀ ਸਟੂਡੈਂਟਸ ਲਈ ਵੱਡਾ ਮੌਕਾ ਹੋਵੇਗਾ ਜੋ ਲੰਬੇ ਸਮੇਂ ਤੋਂ ਪੀਆਰ ਦੀ ਉਡੀਕ ਕਰ ਰਹੇ ਹਨ। ਵਰਕ ਪਰਮਿਟ ਖਤਮ ਹੋਣ ਵਾਲਿਆਂ ਲਈ ਦਸ ਸਾਲਾ ਵਿਜ਼ਿਟਰ ਵੀਜ਼ਾ। ਜਿਨ੍ਹਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਹਨ, ਉਹਨਾਂ ਲਈ ਕੈਨੇਡਾ ਹੁਣ ਦਸ ਸਾਲ ਤੱਕ ਦੀ ਮਿਆਦ ਵਾਲੇ ਮਲਟੀਪਲ ਵਿਜ਼ਿਟਰ ਵੀਜ਼ੇ ਨੂੰ ਇੱਕ ਬਦਲ ਵਜੋਂ ਪੇਸ਼ ਕਰ ਰਿਹਾ ਹੈ। ਇਸ ਦਾ ਮਕਸਦ ਸਟੂਡੈਂਟਸ ਨੂੰ ਇਲੀਗਲ ਹੋਣ ਤੋਂ ਬਚਾਉਣਾ ਹੈ, ਤਾਂ ਜੋ ਉਹ ਕੈਨੇਡਾ ਵਿੱਚ ਰਹਿ ਕੇ ਆਪਣੀ ਪ੍ਰੋਫਾਈਲ, ਜਿਵੇਂ ਫ੍ਰੈਂਚ ਸਿੱਖਣਾ, ਮਜ਼ਬੂਤ ਕਰ ਸਕਣ ਅਤੇ ਬਾਅਦ ਵਿੱਚ ਪੀਆਰ ਲਈ ਅਪਲਾਈ ਕਰ ਸਕਣ। ਫੀਫਾ ਵਰਲਡ ਕੱਪ ਦੋ ਹਜ਼ਾਰ ਛੱਬੀ ਅਤੇ ਟੂਰਿਸਟ ਵੀਜ਼ੇ ਦੀ ਭਰਮਾਰ। ਸਾਲ ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਫੀਫਾ ਵਰਲਡ ਕੱਪ ਦੀ ਮੇਜ਼ਬਾਨੀ ਕਰ ਰਿਹਾ ਹੈ। ਇਸ ਖੇਡ ਮੇਲੇ ਕਾਰਨ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦੇਣ ਦੀ ਦਰ ਵਿੱਚ ਭਾਰੀ ਵਾਧਾ ਹੋਵੇਗਾ। ਜੇਕਰ ਤੁਸੀਂ ਆਪਣੀ ਫਾਈਲ ਵਿੱਚ ਵਰਲਡ ਕੱਪ ਦੇਖਣ ਦਾ ਮਕਸਦ ਦਿਖਾਉਂਦੇ ਹੋ, ਤਾਂ ਵੀਜ਼ਾ ਮਿਲਣ ਦੇ ਚਾਂਸ ਬਹੁਤ ਵੱਧ ਜਾਣਗੇ। ਇਸ ਵੀਜ਼ੇ ਰਾਹੀਂ ਤੁਸੀਂ ਕੈਨੇਡਾ ਦੇ ਨਾਲ-ਨਾਲ ਅਮਰੀਕਾ ਅਤੇ ਮੈਕਸੀਕੋ ਜਾਣ ਦਾ ਰਸਤਾ ਵੀ ਬਣਾ ਸਕਦੇ ਹੋ। ਪੀਐਨਪੀ ਕੋਟੇ ਵਿੱਚ ਇਕਾਨਵੇਂ ਹਜ਼ਾਰ ਪੰਜ ਸੌ ਤੱਕ ਦਾ ਵਾਧਾ। ਸਾਲ ਦੋ ਹਜ਼ਾਰ ਛੱਬੀ ਲਈ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਪੀਐਨਪੀ ਦਾ ਕੋਟਾ ਵਧਾ ਕੇ ਇਕਾਨਵੇਂ ਹਜ਼ਾਰ ਪੰਜ ਸੌ ਕਰ ਦਿੱਤਾ ਗਿਆ ਹੈ, ਜੋ ਕਿ ਦੋ ਹਜ਼ਾਰ ਪੱਚੀ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ। ਇਸ ਦਾ ਸਿੱਧਾ ਫਾਇਦਾ ਉਹਨਾਂ ਨੂੰ ਹੋਵੇਗਾ ਜੋ ਵੱਖ-ਵੱਖ ਸੂਬਿਆਂ ਰਾਹੀਂ ਆਪਣੀ ਪੀਆਰ ਫਾਈਲ ਲਗਾਉਣਾ ਚਾਹੁੰਦੇ ਹਨ। ਪੀਆਰ ਬਿਨੈਕਾਰਾਂ ਲਈ ਵਰਕ ਪਰਮਿਟ ਐਕਸਟੈਂਸ਼ਨ ਦੋ ਹਜ਼ਾਰ ਛੱਬੀ ਤੱਕ। ਦੋ ਹਜ਼ਾਰ ਛੱਬੀ ਤੱਕ ਇੱਕ ਹੋਰ ਵੱਡੀ ਅਪਡੇਟ ਇਹ ਹੈ ਕਿ ਜਿਨ੍ਹਾਂ ਦੀ P R T R to P R pathway ਦੀ ਅਰਜ਼ੀ ਪ੍ਰੋਸੈਸਿੰਗ ਵਿੱਚ ਹੈ, ਉਹ ਆਪਣੇ ਓਪਨ ਵਰਕ ਪਰਮਿਟ ਨੂੰ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਸਕਦੇ ਹਨ। ਇਸ ਨਾਲ ਸਟੂਡੈਂਟਸ ਅਤੇ ਵਰਕਰਾਂ ਨੂੰ ਸਟੇਟਸ ਬਰਕਰਾਰ ਰੱਖਣ ਵਿੱਚ ਕੋਈ ਦਿੱਕਤ ਨਹੀਂ ਆਵੇਗੀ। ਫ੍ਰੈਂਚ ਭਾਸ਼ਾ ਬਣੇਗੀ ਪੀਆਰ ਦਾ ਸਭ ਤੋਂ ਸੌਖਾ ਰਾਹ। ਸਰਕਾਰ ਨੇ ਫਰਾਂਸੀਸੀ ਭਾਸ਼ਾ ਬੋਲਣ ਵਾਲਿਆਂ ਲਈ ਸਾਲ ਦੋ ਹਜ਼ਾਰ ਛੱਬੀ ਵਿੱਚ ਆਪਣਾ ਟਾਰਗੇਟ ਵਧਾ ਕੇ ਨੌਂ ਪਰਸੈਂਟ ਕਰ ਦਿੱਤਾ ਹੈ। ਜਿਹੜੇ ਪੰਜਾਬੀ ਸਟੂਡੈਂਟ ਫ੍ਰੈਂਚ ਸਿੱਖ ਲੈਣਗੇ, ਉਹਨਾਂ ਨੂੰ ਬਹੁਤ ਘੱਟ C R S ਸਕੋਰ ਤੇ ਵੀ ਪੀਆਰ ਮਿਲ ਜਾਵੇਗੀ। ਇਹ ਦੋ ਹਜ਼ਾਰ ਛੱਬੀ ਵਿੱਚ ਪੱਕੇ ਹੋਣ ਦਾ ਸਭ ਤੋਂ ਤੇਜ਼ ਤਰੀਕਾ ਸਾਬਿਤ ਹੋਵੇਗਾ। ਇਲੀਗਲ ਅਤੇ ਰੈਫਿਊਜੀ ਕੇਸਾਂ ਤੇ ਸਖਤੀ। ਜਿੱਥੇ ਸਰਕਾਰ ਲੀਗਲ ਰਸਤੇ ਖੋਲ੍ਹ ਰਹੀ ਹੈ, ਉੱਥੇ ਹੀ ਗਲਤ ਤਰੀਕੇ ਨਾਲ ਰੈਫਿਊਜੀ ਕੇਸ ਲਗਾਉਣ ਵਾਲਿਆਂ ਤੇ ਸਾਲ ਦੋ ਹਜ਼ਾਰ ਛੱਬੀ ਵਿੱਚ ਭਾਰੀ ਸਖਤੀ ਹੋਵੇਗੀ। ਸਰਕਾਰ ਨੇ ਬੈਕਲੌਗ ਕਲੀਅਰ ਕਰਨ ਲਈ ਫਰਜ਼ੀ ਕੇਸਾਂ ਨੂੰ ਰੱਦ ਕਰਕੇ ਡਿਪੋਰਟ ਕਰਨ ਦੀ ਪ੍ਰਕਿਰਿਆ ਤੇਜ਼ ਕਰਨ ਦਾ ਐਲਾਨ ਕੀਤਾ ਹੈ। ਇਸ ਲਈ ਕਿਸੇ ਵੀ ਏਜੰਟ ਦੇ ਬਹਿਕਾਵੇ ਵਿੱਚ ਆ ਕੇ ਗਲਤ ਫਾਈਲ ਨਾ ਲਗਾਓ।